ਦੇਖੋ, ਇਹ ਫਤਿਹ ਵਾਸਤੇ ਨਾ ਰਿਸ਼ਤਾ ਆਇਆ ਤੇ ਕੁੜੀ ਵਾਹਵਾ ਲੰਬੀ ਉੱਚੀ ਜਵਾਨ ਹੈ। ਆਹ ਕੁੜੀ ਹੈ, ਹੁਣ ਬਹਿ ਗਈ, ਸ਼ਰਮਾ ਗਈ ਉਹ, ਰਿਸ਼ਤੇ ਦੀ ਗੱਲ ਚੱਲ ਪਈ।
ਸ਼ਰਮਾ ਨਹੀਂ ਗਈ ਮਾਂ, ਅੰਡਾ ਦੇ ਰਹੀ ਆ ਉਹ ਤਾਂ ਜ਼ੋਰ ਨਹੀਂ ਲੱਗ ਰਿਹਾ ਅੰਡਾ ਕੱਢਣ ਵਾਸਤੇ, ਪੂਰਾ ਜ਼ੋਰ ਲਾਈ।
ਉਹਦਾ ਅੰਡਾ ਪਿਆ ਹੋਇਆ ਉੱਥੇ, ਉਹ ਆਪਣੇ ਬੱਚੇ ਕੋਲੇ ਆਈ ਹੈ।
ਉਹਨੇ ਦੋ ਅੰਡੇ ਕੱਢਣੇ ਨੇ, ਪੂਰਾ ਜ਼ੋਰ ਲੱਗ।
ਚੱਲ ਤੂੰ ਪਹਿਲਾਂ ਛੱਡ ਤੇ ਆਹ ਦੱਸੋ ਹੁਣ ਵੀ ਰਿਸ਼ਤਾ ਕਰੀਏ ਕਿ ਨਾ ਕਰੀਏ? ਕੁੜੀ ਵੈਸੇ ਮੈਨੂੰ ਪਸੰਦ ਹੈ। ਫਤਿਹ, ਮਾੜਾ ਜਿਹਾ ਡਾ ਕੁੜੀ ਨੂੰ ਦਿਖੇ ਮਾੜਾ ਜਿਹਾ ਕੁੜੀ ਸਾਨੂੰ ਸਾਰਿਆਂ ਨੂੰ ਦਿਖਾਈਏ।
ਨਹੀਂ ਮਾਸੀ, ਫਤਿਹ ਇੱਧਰ ਆ ਜਾ ਫਤਿਹ, ਉਹ ਦੇ ਉੱਠ ਗਈ ਉਹ ਆ ਗਈ।
ਫਤਿਹ, ਤੈਨੂੰ ਫੜ ਲੂ ਤੂੰ। ਫਤਿਹ, ਫਤਿਹ, ਤੈਨੂੰ ਫੜ ਲੂ। ਪੈ ਗਈ ਫਤਿਹ ਦੇ ਪਿੱਛੇ। ਇਹ ਫਤਿਹ ਦੀਆਂ ਭਾਜੜਾਂ ਪਵਾ ਕੇ ਰੱਖਿਆ ਕਰੂਗੀ।
ਵੀਰ ਦੇ ਲਈ।
ਇਹ ਕੁੜੀ ਤੇ ਬੋਲਦੀ ਬਹੁਤ ਹੈ, ਤੇ ਕੁੜੀ ਤੇ ਬੋਲਦੀ ਬਹੁਤ ਹੈ।
ਉਹ ਤੇਰੀ।
ਵੈਸੇ ਸਾਨੂੰ ਫਤਿਹ ਪਸੰਦ ਹੈ ਕੁੜੀ। ਕਰਦੀ ਹੈ ਫਿਰ ਰਿਸ਼ਤਾ ਪੱਕਾ ਹੈ ਫਤਿਹ?
ਇਹ ਦੱਸ।
ਦੱਸ, ਕਰਦੀ ਰਿਸ਼ਤਾ ਪੱਕਾ?
ਹਾਂ, ਕਰਦਾ ਕਰਦਾ।
ਕਰ ਦੋ, ਕਰ ਦੋ ਕਹਿੰਦਾ ਕਰ।
ਪੱਕੀ ਗੱਲ ਹੈ। ਲਓ ਜੀ, ਮੁੰਡਾ ਤੇ ਤਿਆਰ ਹੈ ਤੇ ਬਾਕੀ ਸਾਰੇ ਵੀ ਤਿਆਰ ਹੋ ਜਾਓ, ਵਿਆਹ ਦਾ
ਉਹ ਇੱਕ ਹੋਰ ਆ ਗਿਆ ਬੰਗਲਾ, ਇੱਕ ਬੰਗਲਾ ਹੋਰ ਆ
ਬਗਲ
ਸੱਦਾ ਆਉਣ ਵਾਲਾ ਸਾਰਿਆਂ ਨੂੰ।
ਗਿਆ।
ਬੰਗਲਾ ਨਹੀਂ ਹੈਗਾ, ਟਟੀਰੀ ਹੈ।
ਹੈ ਟਟੋਲੀ ਹੈ, ਟਟੋਲੀ।
ਟਟੀਰੀ।
ਟਟੀਰੀ ਕਿ ਟਟੋਲੀ?
ਟਟੋਲੀ ਕਿੱਥੋਂ ਆ ਗਿਆ?
ਇਹ ਹੈਗੀ ਭਈ ਟਟੋਰੀ। ਰਿਸ਼ਤੇ ਰੁਸ਼ਤੇ ਨੂੰ ਛੱਡੋ ਤੁਸੀਂ, ਇਹ ਹੈਗੀ ਟਟੀਰੀ।
ਟਟੀਰੀ।
ਆ ਇੱਥੇ ਪਿਆ ਟਟੀਰੀ ਦਾ ਆਂਡਾ।
ਮੈਂ ਦੇਖਿਓ, ਦੇਖੋ ਗਾਇਸ, ਆ ਦੇਖੋ ਗਾਇਸ, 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 ਆ ਦੇਖੋ
ਉਹ ਦੇਖੋ, ਤੁਹਾਨੂੰ ਇੱਥੇ ਦਿਖਦਾ ਹੋਣਾ, ਉਹ ਸੀ ਪਿਆ ਆਂਡਾ। ਇਹ ਮੇਰੀ ਉਂਗਲ ਕਿੱਧਰ ਗਈ?
ਹੋ ਜੋ
ਗਾਇਸ।
ਮੇਰੀ ਉਂਗਲ ਕਿੱਥੇ ਗਈ?
ਗਾਇਸ ਦੀ ਆ ਗਿਆ।
ਓ ਯਾਰ।
ਮੈਨੂੰ ਮੇਰੀ ਉਂਗਲ ਨੀ ਲੱਭਣ ਦੀ, ਤੈਨੂੰ ਗਾਈ ਸਾਈ ਦੀ ਪਈ ਆ।
ਮੰਮਾ, ਦੇਖੋ ਏਦਾਂ ਕਰਦੇ।
ਹਾਂਜੀ, ਬੋਲੋ। ਤੇ ਤੈਨੂੰ ਆ ਕੇ ਉਹਨੇ ਫੜ ਕੇ ਨਾ ਤੇਰੇ ਚਿੱਤੜਾਂ ਤੇ ਹੀ ਠੂੰਗੇ ਮਾਰਨੇ ਉਹਨੇ ਫਿਰ।
ਉਹ ਕੋ ਆ ਰਿਹਾ ਉਧਰ, ਦਿਖਾਓ ਉਧਰ।
ਫਤਿਹ, ਇੱਕ ਆਹ ਦੇਖੋ, ਆਹ ਦੇਖੋ ਆ ਗਏ ਜੀ। ਵਾਹ ਜੀ ਵਾਹ ਵਾਹ ਵਾਹ, ਸਿਕਿਉਰਿਟੀ ਆ ਗਈ ਸਾਡੀ ਨਾਲ ਦੀ ਨਾਲ। ਸਿਕਿਉਰਿਟੀ ਨੂੰ ਦੇ ਟੈਨਸ਼ਨ ਰਹਿੰਦੀ, ਉਹਨਾਂ ਨੂੰ ਪਤਾ ਸੀ ਬਾਹਰ ਨਿਕਲਿਆ, ਨਾਲ ਦੀ ਨਾਲ ਸਿਕਿਉਰਿਟੀ ਹਾਜ਼ਰ। ਦੇਖ ਲਓ, ਇੱਧਰ ਹੀ ਦੇਖ ਰਹੇ ਨੇ। ਹੁਣੇ ਕਹਿਣਗੇ ਤੁਸੀਂ ਨੀਚੇ ਜਾਓ, ਤੁਹਾਨੂੰ ਖਤਰਾ, ਤੁਸੀਂ ਕੋਠੇ ਤੇ ਬੈਠੇ ਹੋ। ਮੀਤ, ਕਿੰਨਾ ਵਧੀਆ ਲੱਗ ਰਿਹਾ ਨਾ ਉੱਪਰ ਆਹ ਕਿੰਨਾ ਸੋਹਣਾ ਲੱਗ ਰਿਹਾ ਪੌਦਾ।
ਓਏ ਉਧਰ ਮਾਸੀ ਦੇਖ ਲਓ।
ਪਰਨੀਤ।
ਆ ਗਈ, ਆ ਗਈ, ਆ ਗਈ।
ਫਤਿਹ, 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 ਤੈਨੂੰ ਖਾ ਲੂ ਇਹ, ਮੈਂ ਤੈਨੂੰ ਦੱਸਤੇ, ਸੀਰੀਅਸ ਲੈ ਲੈ।
ਹਾਏ,
ਆਹ ਦੇਖੋ, ਸਿਕਿਉਰਿਟੀ ਆ ਗਈ।
ਉਹ ਆ ਗਈ, ਉਹ ਆ ਗਈ, ਆ ਗਈ, ਆ ਗਈ, ਆ ਗਈ।
ਉਹ ਆ ਗਈ, ਸਾਡੇ ਪਿੱਛੇ ਪੈ ਗਈ। ਆ ਤੇਰੀ ਓਏ, ਭੱਜੀ ਥੱਲੇ ਜਾ। ਫਤਿਹ, ਕਿੱਥੋਂ ਪੰਗਾ ਲੈ ਲਿਆ ਤੂੰ? ਆਹ ਦੇਖੋ, ਆਹ ਟਟੀਰੀ ਦਾ ਨਾ ਇੱਥੇ ਆਂਡਾ ਪਿਆ ਹੈ। ਐਵੇਂ ਤਾਂ ਨਹੀਂ ਕਹਿੰਦੇ ਹਨਾ, ਮਾਵਾਂ ਨੂੰ ਬੱਚਿਆਂ ਦੀ ਕਿੰਨੀ ਫਿਕਰ ਹੁੰਦੀ ਹੈ। ਤੇ ਕਦੋਂ ਦੀ ਉਹ ਆਂਡੇ ਦੇ ਕੋਲ ਆ ਕੇ ਬੈਠੀ ਹੈ। ਪਹਿਲਾਂ ਫਤਿਹ ਨੇ ਇਹਦੇ ਨਾਲ ਪੰਗਾ ਲਿਆ ਸੀ ਤੇ ਟਟੀਰੀ ਤੇ ਪੈ ਗਈ ਚਾਰੇ ਪੈਰ ਲੈ ਕੇ, ਚਾਰੇ ਪੈਰ ਚੱਕ ਕੇ ਫਤਿਹ ਨੂੰ, ਤੇ ਫਤਿਹ ਦੀਆਂ ਪਵਾਤੀਆਂ ਨੇ ਭਾਜੜਾਂ। ਹੁਣ ਇਹ ਨਹੀਂ ਪਤਾ ਵੀ ਇਹਨੇ ਇੱਥੋਂ ਆਪਣਾ ਅੰਡਾ ਇਹ ਲੈ ਕੇ ਜਾਣਾ ਕਿ ਇਹਦੇ ਕੋਲ ਬੈਠਣ ਆਈ ਹੈ।
ਬੈਠਣਾ ਨਹੀਂ
ਇਹ ਬਹਿ ਗਈ ਜੇ ਮਥੱਲਾ ਮਾਰ ਕੇ ਇੱਥੇ।
ਬੇਚਾਰੀ ਥੱਕ ਬੇਚਾਰੀ ਥੱਕ ਗਈ ਫਿਰ ਫਿਰ ਕੇ।
ਹੂੰ। ਥੱਕ ਗਈ? ਤੂੰ ਥਕਾਇਆ ਉਹਨੂੰ।
ਇੱਕ ਉਹ ਆ ਕੇ, ਉਹ ਦੇਖ, ਉਹ ਸੀ ਆ ਰਿਹਾ ਉੱਤੇ।
ਹੈਂ? ਹੂੰ, ਉਹ ਏਡੀ ਦੂਰ ਅਸੀਂ ਫੁਸਕ ਨਹੀਂ ਮਾਰ ਸਕਦੇ। ਇਹ ਬਹਿ ਗਈ ਆਪਣੇ ਆਂਡੇ ਦੇ ਕੋਲ ਬਾਹਰ। ਇਹ ਮੈਨੂੰ ਲੱਗਦਾ ਨਹੀਂ ਤਾਂ ਲੈ ਕੇ ਜਾਊਗੀ ਇੱਥੋਂ ਹੁਣ।
ਕੋਈ ਨਾ ਯਾਰ।
ਹੈਂ?
ਅਮਨ, ਤੁਸੀਂ ਆਹ ਵਾਲਾ ਲਓ, ਧੁੱਪ ਸਵੇ
ਤੇ ਇੱਧਰ ਦੇਖੋ ਜੀ। ਹਾਂ, ਕਿਹੜਾ
ਗਾਣਾ ਯਾਰ।
ਧੁੱਪ ਸਵੇ ਇਹਦੀ ਰਹਿਮ ਹੈ, ਹੈ ਜ਼ਿੰਦਗੀ ਜ਼ਿੰਦਗੀ ਚਾਹੀਦੀ।
ਕਿਹੜਾ ਗਾਣਾ ਫਤਿਹ?
ਆਹ ਲੱਗਣਾ ਉੱਪਰ।
ਤੂੰ ਤੇ ਗਾਣੇ ਦਾ ਨਕਸ਼ਾ ਹੀ ਬਦਲਦਾ।
ਹਾਂ, ਸਹੀ ਗੱਲ ਹੈ।
ਆਹ ਵੇਖੋ, ਕਣਕਾਂ ਸਾਰੀਆਂ ਵੱਢੀਆਂ ਗਈਆਂ ਇੱਧਰ। पहले ग्रीनरी थी, अब गोल्डन गोल्डन हुआ पड़ा है। ਹਨਾ ਫਤਿਹ?
ਓਏ ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਨਹੀਂ ਫਤਿਹ, ਹੁਣ ਨਾ ਉਹਨੂੰ ਤੰਗ ਕਰੀ ਪੁੱਤ, ਉਹਨੇ ਤੈਨੂੰ ਪਹਿਲਾਂ ਬਖਸ਼ਤਾ ਸੀ। ਹੁਣ ਨਹੀਂ ਉਹਨੇ, ਮੈਂ ਤੈਨੂੰ ਦੱਸਤਾ, ਉਹਨੇ ਤੈਨੂੰ ਬਖਸ਼ਣਾ। ਆ ਦੋ ਉਧਰ ਉੱਡੀਆਂ ਫਿਰਦੀਆਂ ਨੇ, ਇਹ ਫਤਿਹ ਤੇਰੀਆਂ ਸਾਲੀਆਂ ਨੇ, ਹਨਾ? ਫਤਿਹ ਕੁਝ ਨਹੀਂ ਪਤਾ ਹੈਗਾ ਮੰਮਾ ਕੀ ਕਹਿ ਰਹੇ ਨੇ। ਸਾਡਾ ਫਤਿਹ ਤੇ ਬੜਾ ਸਿਆਣਾ ਬਣਿਆ ਬੈਠਾ। ਕੀ ਖਾਂਦੇ ਹੋ?
ਰੋਟੀ।
ਕਿਹਦੇ ਨਾਲ?
ਦਾਲ।
ਅੱਛਾ ਜੀ, ਤੇ ਤੁਸੀਂ ਭਾਈ ਸਾਹਿਬ ਬਣਾਓ ਫੇਰ, ਜਿੱਦਾਂ ਦਾ ਪਹਿਲਾਂ ਮੂੰਹ ਬਣਾਇਆ ਨਾ, ਉਦਾਂ ਦਾ ਫੇਰ ਮੂੰਹ ਬਣਾਓ, ਹਨਾ ਫਤਿਹ?
ਨਹੀਂ। ਯਾਰ ਮਾਸੀ ਨੋਟਬੁੱਕ ਨਹੀਂ ਹੈਗੀ।
ਚੋਣਾ ਚ ਕਾਕਾ। ਫਿਰ ਮੈਂ ਹੁਣ ਦੱਸੋ ਕੀ ਕਰਾਂ? ਮਾਸੀ ਨੂੰ ਖਾ ਲਓ ਵੇਚ ਕੇ।
ਸਹੀ ਗੱਲ ਹੈ।
ਹੋਰ
ਹੋਰ।
ਇੱਧਰ ਕੀ ਹੋ ਰਿਹਾ? ਚਲ ਛੇਤੀ ਕਰੋ, ਤੁਹਾਨੂੰ ਵੀ ਹੋਮਵਰਕ ਕਰਾਵਾਂ ਪੁੱਤ।
ਭੰਗੜੇ ਪੈ।
ਮੇਰੇ ਤੇ ਪੁੱਤ ਮਾੜਾ ਜਿਹਾ ਤਰਸ ਖਾਇਆ ਕਰੋ। ਮੈਂ ਜੂੰ ਸਕੂਲ ਤੋਂ ਆ ਕੇ ਨਾਨ ਸਟਾਪ ਇੱਧਰ ਕਦੀ ਉੱਧਰ, ਜਦੋਂ ਬਹਿਣ ਦੀ ਕੋਸ਼ਿਸ਼ ਕਰਦੀ ਉਦੋਂ ਕੋਈ ਨਾ ਕੋਈ ਕੰਮ ਅੱਗੇ ਵਧਿਆ ਹੁੰਦਾ। ਡਰਾਇੰਗ ਰੂਮ 'ਚ ਮੈਂ ਚਾਰਜਰ ਫੜਨ ਗਈ, ਅੱਗੇ ਦੇਖਿਆ ਭਾਈ ਸਾਹਿਬ ਨੇ ਖਾ ਕੇ ਹਦਵਾਣਾ, ਉੱਥੇ ਹੀ ਸਾਰਾ ਕੁਝ ਪਿਆ। ਮੇਰੀ ਗੱਲ ਸੁਣੋ, ਇੱਕ ਆਦਤ ਪਾ ਲਓ, ਜਿੱਥੋਂ ਉੱਠਦੇ ਹੋ ਨਾ, ਜੇ ਪਾਣੀ ਪੀਤਾ, ਚਾਹ ਪੀਤੀ, ਕੁਛ, ਨਾਲ ਦੀ ਨਾਲ ਆਪਦਾ ਚੱਕੋ ਭਾਂਡਾ, ਸਿੰਕ 'ਚ ਰੱਖ ਕੇ ਆਓ।
ਮੈਨੂੰ ਨੋਟਬੁੱਕ ਦਿਓ ਯਾਰ ਮੈਨੂੰ।
ਕੋਸ਼ਿਸ਼ ਕਰੋ ਧੋ ਕੇ ਆਓ, ਇੱਧਰ ਪੁਆਇੰਟ ਤੇ ਆਓ।
ਹਾਂ ਹਾਂ, ਆ ਗਿਆ, ਆ ਗਿਆ।
ਹਾਂ, ਇੱਧਰ ਤੁਸੀਂ ਵੀ।
ਉਹਨਾਂ ਨੂੰ ਕਹਾਂ ਪਾਪਾ ਨੂੰ।
ਠੀਕ ਹੈ ਫਤਿਹ? ਠੀਕ ਹੈ ਪੁੱਤੂ? ਪੁੱਤ, ਆਪਣਾ ਰੋਟੀ ਖਾ ਕੇ ਆਪਣੇ ਭਾਂਡੇ ਉੱਥੇ ਰੱਖ ਕੇ ਆਇਆ ਕਰੋ। ਓਕੇ ਬੱਚੇ? ਤੇ ਹੁਣੀ ਆ ਗਏ ਨੇ ਤੇ ਮੈਂ ਨਾ ਲੁਕ ਰਹੀ ਹਾਂ। ਅੱਗੇ ਫਤਿਹ ਲੁਕਦਾ ਹੁੰਦਾ, ਅੱਜ ਮੈਂ ਲੁਕ ਰਹੀ ਹਾਂ। ਦੇਖਦੀ ਹਾਂ ਭਲਾ ਮੈਨੂੰ ਲੱਭਦਾ ਕੀ ਕਰਦਾ। ਹੈਲੋ ਹੈਲੋ, ਕੀ ਹੋ ਗਿਆ? ਗੁੱਛੇ ਹੋ ਗਈ? ਪਰਨੀਤ, ਕੀ ਹੋ ਗਿਆ? ਪਰਨੀਤ, ਕੀ ਹੋਇਆ ਪਰਨੀਤ? ਹੈ ਤੂੰ ਇਹਦੇ ਆ ਜਿਵੇਂ ਗਾਂ 20 ਸਾਲਾਂ ਬਾਅਦ ਮਿਲਣ ਦੇ ਹੋ।
ਤੂੰ ਆਈ ਬਾਹਰ ਚੰਗਾ।
ਪਰਨੀਤ, ਹੋਇਆ ਕੀ ਹੈ?
ਤੂੰ ਨਿਕਲ ਕੇ ਦਿਖਾਈ ਬਾਹਰ ਤੈਨੂੰ ਵੱਢਾਂਗੇ
ਨਹੀਂ ਯਾਰ,
ਮਸਲਾ ਹੋ ਗਿਆ? ਮਸਲਾ ਕੋਈ
ਤੈਨੂੰ ਸਾਰੇ ਜਣੇ।
ਕੈਮਰਾ ਆਫ ਦੱਸੂਗਾ।
ਹੈ?
ਹਾਂ, ਤੂੰ ਬਾਹਰ ਆਈ।
ਆਫ ਕੈਮਰਾ ਦੱਸਣਾ।
ਆਈ, ਤੈਨੂੰ ਭੰਨਾਂਗੇ, ਤੈਨੂੰ ਵੇਖੀ ਚੰਗਾ ਰਗੜਾਂਗੇ ਤੈਨੂੰ, ਵੇਖੀ ਆ।
ਓਈ ਆ ਕੋਈ ਗੱਲ।
ਚੱਲ ਪਨੀ, ਤੂੰ ਤਿਆਰ ਆ, ਆਪਾਂ ਬਾਜ਼ਾਰ ਚੱਲਦੇ, ਇਹਨੂੰ ਲੈ ਕੇ ਜਾਣਾ ਚੰਗਾ,
ਨੀਤ
ਸਹੀ ਸਹੀ ਗੱਲ ਹੈ।
ਇਹਨੂੰ ਲੈ ਕੇ ਨਹੀਂ ਜਾਣਾ
ਵੈਨ ਚ ਕੋਈ ਗੱਲ ਹੋਈ ਵੈਨ ਚ?
ਅੱਜ ਛੁੱਟੀ ਤੇ ਨਹੀਂ ਆਉਂਦੇ।
ਹਾਂ, ਇਹਨੂੰ ਲੈ ਕੇ ਨਹੀਂ ਜਾਣਾ।
ਉਹ ਉਹਦੀ ਹੋਈ ਆ ਬਸ ਗੇਟ ਦੇ ਬਾਹਰ ਹੀ ਹੈ।
ਅੱਛਾ ਅੱਛਾ, ਬਸ ਹੁਣੇ ਹੁਣੇ ਹੋਈ ਹੈ। ਫਤਿਹ, ਕੀ ਹੋਇਆ ਮੇਰੇ ਪੁੱਤ ਨੂੰ? ਕੀ ਹੋਇਆ ਚਿੰਮੀ ਜਾਨ ਨੂੰ?
ਮੰਮਾ, ਮੇਰਾ ਬੈਗ ਲੈ ਕੇ ਆਓ ਮਿੰਟ।
ਕਿਉਂ, ਕੀ ਹੋ ਗਿਆ?
ਲੈ ਕੇ ਆਓ।
ਕਿੱਥੇ ਪਿਆ ਬੈਗ? ਅੱਜ ਤੁਸੀਂ ਚੱਕੋ ਬੈਗ। ਹਾਂਜੀ ਹਾਂਜੀ, ਮੈਂ ਅੱਖਾਂ ਬੰਦ ਕਰ ਲੈਣਾ, ਪਹਿਲਾਂ ਤੁਸੀਂ ਬੈਗ ਲਿਆਓ। ਪਨੀਰ ਸਾਈਡ ਬਈ ਇਦਾਂ ਖਹਿਣਾ ਨਹੀਂ ਹੈਗਾ।
ਤੇ ਜੇ ਮੈਂ ਉੱਥੇ ਜਾ ਕੇ ਮੈਂ ਤੈਨੂੰ ਲੈ ਕੇ ਦਿੰਦਾ।
ਨਹੀਂ, ਮੈਂ ਵੀਡੀਓ ਬਣਾਉਣਾ, ਤੁਸੀਂ ਕੱਢੋ।
ਮੈਂ ਨਹੀਂ ਆਉਂਦਾ।
ਚੱਲ ਮੈਂ ਆਈਸਾਂ ਬੰਦ ਕਰ ਲੈਣਾ ਆਪਣਾ, ਆਈਸ ਬੰਦ ਕਰ ਲਈਆਂ।
ਤੁਸੀਂ ਉੱਥੇ ਉਨੀ ਚਿਰ ਵਲੌਗ ਬਣਾਓ, ਫਿਰ ਮੈਂ ਆਉਣਾ।
ਚਲੋ ਠੀਕ ਹੈ ਜੀ। ਪਤਾ ਨਹੀਂ ਅੱਜ ਫਤਿਹ ਨੇ ਸਪੈਸ਼ਲ ਕੀ ਦਿਖਾਣਾ ਮੈਨੂੰ ਬੈਗ ਦੇ ਵਿੱਚੋਂ। ਕਹਿੰਦਾ ਮੰਮਾ ਤੁਸੀਂ ਅੰਦਰ ਚੱਲੋ, ਮੈਂ ਤੁਹਾਨੂੰ ਉੱਥੇ ਹੀ ਦਿਖਾਣਾ ਵਾ। ਤੇ ਗਾਇਸ ਆਪਾਂ ਇੱਥੇ ਬਹਿ ਕੇ ਦੇਖਦੇ ਆ ਵੀ ਇਹਨੇ ਕੀ ਦਿਖਾਣਾ ਆ। ਇਹ ਜਲਦੀ ਆ ਜਾਓ, ਚੈਕਿੰਗ ਹੋ ਰਹੀ ਹੈ, ਪਤਾ ਨਹੀਂ ਕੀ ਦਿਖਾਣਾ। ਜਲਦੀ ਆ ਜਾਓ। ਹਾਂਜੀ, ਨਹੀਂ ਲੱਭਿਆ? ਠੀਕ ਹੈ। ਨਹੀਂ ਨਹੀਂ, ਮੈਂ ਨਹੀਂ ਦੇਖਿਆ। ਮੈਂ ਆਈਸ ਬੰਦ ਕਰ ਲੈਣਾ, ਠੀਕ ਹੈ।
Ready, steady, India, Go.
Steady India go. Open ਕਰ ਲੈ।
ਹਾਂ।
ਓ ਵਾਓ, ਇਹ ਕੀ ਸੀ?
ਅੱਠ।
ਓ ਵਾਓ, ਇਹ ਤੁਸੀਂ ਬਣਾਇਆ ਹੈ?
ਹੂੰ।
ਸੱਚੀ? ਲਿਆਓ ਦਿਖਾਓ ਮੈਨੂੰ ਫਿਰ। ਤੁਸੀਂ ਦਿਖਾਓ ਸਾਰਿਆਂ ਨੂੰ, ਤੁਸੀਂ ਦਿਖਾਓ। ਤੁਸੀਂ ਬਣਾਇਆ ਇੰਨਾ ਸੋਹਣਾ?
ਹਾਂਜੀ।
ਓ ਤੇ ਬਹੁਤ ਸੋਹਣਾ ਬਣਾਇਆ ਮੇਰੇ ਪੁੱਤ ਨੇ। ਵੈਰੀ ਗੁੱਡ। ਮੈਮ ਨੇ ਵੈਰੀ ਗੁੱਡ ਬੋਲਿਆ ਥਾ ਸੱਚੀ? ਆ ਜਾਓ ਫਿਰ, ਮੰਮਾ ਕਿੱਥੇ ਦੇਣਗੇ ਤੁਹਾਨੂੰ ਇੱਕ। ਇਹ ਇਹਨੂੰ ਕਰ ਇਹ।
ਇਹਨੂੰ ਕਰੋ। ਸੱਚੀ ਤਾਂ ਲੱਗ ਰਿਹਾ ਨਾ ਵੀ।
ਹਾਂ, ਸੱਚੀ ਚ ਲੱਗ ਰਿਹਾ ਉਹੀ ਸੱਚੀ ਚ।
ਇਹ ਦੱਸੋ ਕਿਉਂ ਬਣਾਇਆ? ਨਾ ਪਾਣੀ ਜ਼ਿਆਦਾ ਵੇਸਟ ਕਰਨਾ ਚਾਹੀਦਾ, ਦਰਖਤ ਨੂੰ ਨਾ ਵੱਢਣਾ,
ਵੈਰੀ ਗੁੱਡ। ਇੱਧਰ ਆਓ ਸਾਹਮਣੇ। ਹਾਂ, ਟਰੀਜ਼ ਨਹੀਂ ਕੱਟਣੇ, ਠੀਕ ਹੈ।
ਨਾ ਕੋਈ ਰੋਟੀ ਵੇਸਟ ਕਰਨੀ।
ਵੈਰੀ ਗੁੱਡ। ਹੁਣ ਤੁਸੀਂ ਵੀ ਨਹੀਂ ਇਸ ਤੋਂ ਬਾਅਦ ਵੇਸਟ ਕਰਿਆ ਕਰਨੀ, ਠੀਕ ਹੈ? ਫਤਿਹ ਲਾ ਦੇ, ਮੰਮਾ ਤੇ ਲਾ ਦੇ ਇੱਥੇ।
ਚੱਲ ਆ ਜਾ।
ਅੰਮਾ, ਕਲਰ ਕਿਉਂ ਭੇਜੀ ਸੀ? ਕਲਰ ਹੀ ਆ ਪੇਂਟ ਕਰਨਾ ਸੀ।
ਫਿਰ ਹੋਰ ਕੀ ਭੇਜਣਾ ਸੀ? ਫਿਰ ਹੁਣ ਇਹ ਵਾਲੇ ਪੇਂਟ ਕਲਰਸ ਨਹੀਂ ਨਾ ਹੈਗੇ ਸੀ।
ਫਿਰ ਦੋ ਲੈ ਆਣੀ, ਇੱਕ ਬੋਰੀ ਪੁੱਟੀ ਦੀ ਲੈ ਆਣੀ ਹੈ।
ਹਾਂ।
ਬਸ ਫਿਰ ਅੱਜ ਕਿਹੜਾ ਖਾਣਾ?
ਅੱਜ ਉਹੀ।
ਕੱਲ ਵਾਲਾ ਹੀ ਚੱਲ ਫਿਰ ਪੱਕਾ।
ਹਾਂ ਹਾਂ।
ਚੱਲ ਫਿਰ ਵਰਦੀ ਵਰਦੀ ਲਾਓ, ਫਿਰ ਦੁੱਧ ਪੀਓ, ਫਿਰ ਸ਼ਾਮਾਂ ਨੂੰ ਲਿਆਵਾਂਗੇ ਪੱਕਾ ਜਗਾ।
ਫਤਿਹ ਕੀ ਬਣਾਵਾਂ? ਬਨਾਨਾ ਸ਼ੇਕ ਬਣਾਵਾਂ, ਮੈਂਗੋ ਸ਼ੇਕ ਬਣਾਵਾਂ?
ਬਨਾਨਾ ਸ਼ੇਕ ਕਾਹਦਾ ਬਣਾਉਣਾ? ਬਰਫ ਹੈਗੀ ਤੇ ਅੱਜ ਮੈਂ ਤਾਂ ਬਰਫ ਨਹੀਂ ਹੋਣੀ।
ਨਹੀਂ, ਇੱਕ ਟਰੇ ਚ ਪਏ ਨੇ ਆਈਸ ਕਿਊਬ।
ਕਦੋਂ ਤੇ ਉਹ ਖਾਲੀ ਪਈ ਤੇ ਫਿਰ
ਚਲੋ ਜੀ, ਆਪਾਂ ਬੱਚਿਆਂ ਵਾਸਤੇ ਬਣਾਈਏ ਬਨਾਨਾ ਸ਼ੇਕ। ਤੇ ਮੇਰੀ ਚੱਪਲ ਕਿੱਥੇ ਯਾਰ ਕੋਈ?
ਬਨਾਨਾ ਸ਼ੇਕ ਨਹੀਂ।
ਹਾਂ,
ਮੈਂਗੋ।
ਅੱਛਾ, ਹਾਂ ਲੋ। ਦੂਜੀ ਚੱਪਲ ਕਿੱਥੇ ਹੈ?
ਆਏ ਫਿਲਟਰ ਵੀ ਖਾਲੀ ਹੋ ਗਿਆ।
ਹੈਂ?
ਫਿਲਟਰ ਵੀ ਖਾਲੀ ਹੋ ਗਿਆ ਅੱਜ।
ਇਹ ਲਾਈਟ ਜੋ ਕਣਕਾਂ ਕਰਕੇ ਬੰਦ ਕਰ ਲੈਂਦੇ ਨੇ। ਯਾਰ ਆ ਪਪੀਤਾ ਖਤਮ ਕਰ ਦੋ, ਖਰਾਬ ਹੋ ਜਾਣਾ ਇਹ।
ਪਿਆ ਪਪੀਤਾ।
ਤਾਂ ਮੈਂ ਕਹਿ ਰਹੀ ਵੀ ਖਤਮ ਕਰ ਦੋ ਇਹਨੂੰ।
ਅਮਨ ਨਹੀਂ ਸੀ।
ਚਾਈਨਾ ਬਾਰਡਰ ਤੇ ਆ ਗਏ।
ਕੀ ਹੋ ਗਿਆ?
ਕੈਮਰੇ ਤੇ ਕੈਮਰਾ, ਕੈਮਰੇ ਤੇ ਕੈਮਰਾ।
ਹਾਂ, ਕਿੱਧਰੋਂ ਵੀ ਹਮਲਾ ਹੋ ਸਕਦਾ।
ਜਾਨ ਅਮਨ ਦੀ ਫਸ ਗਈ ਵਿਚਾਰੀ ਦੀ, ਇਕੱਲੀ ਹੈ।
ਹਾਂ, ਕਿਉਂ ਤੇ
ਆਪਾਂ ਆ ਗਏ ਆਪਣੇ ਭਾਊ ਵਾਲੇ ਰੂਪ ਚ ਤੇ ਆਪਾਂ ਭਾਊ ਵਾਲੇ ਚ ਪਾ ਰੱਖੀ ਹੈ।
ਪਰ ਨਹੀਂ ਖੜ ਜਾ।
ਕਿਉਂ, ਭਾਊ ਕੀ ਮਾੜੇ ਹੁੰਦੇ ਨੇ?
ਨਹੀਂ, ਵਧੀਆ ਹੁੰਦੇ ਨੇ ਭਾਊ ਵਾਲੇ ਪੈ।
ਹਾਂ ਫੇਰ ਐ ਜੇ ਪਰਨੇ ਨਹੀਂ ਬੰਨਦੇ ਹੈਗੇ ਭਾਊ, ਕਿਤੇ ਭੁਲੇਖੇ ਚ ਨਾ ਰਹਿ ਜਿਓ।
ਹਾਂ।
ਹਾਂ, ਭਾਊ ਵਾਲੇ ਕਿਤੇ ਭਾਊ ਮਗਰ ਪੈ ਗਏ ਨਾ, ਤੁਹਾਨੂੰ ਭਾਲਦਿਆਂ ਨੂੰ ਰਾਹ ਨਹੀਂ ਆਉਣਾ ਹੈਗਾ, ਉਹ ਤਾਂ ਸਾਡੇ ਮੂੰਹ ਕਰਕੇ ਛੱਡ ਦੇਣਗੇ ਅਗਲੇ।
ਅੰਮ੍ਰਿਤਸਰ।
ਫਿਰ ਹੱਥ ਜੋੜ ਕੇ ਭਾਊ ਭਾਊ ਕਰਦੇ ਫਿਰੋਗੇ।
ਹਾਂ, ਫੇਰ ਹੱਥ ਜੋੜ ਕੇ ਮੁੜ ਕੇ ਤੁਹਾਡੀ ਢੂਈ ਭੂਆ ਭੂਆ ਕਰਦੇ ਫਿਰ ਕੋਈ ਫਾਇਦਾ ਨਹੀਂ ਹੈਗਾ।
ਜਦੋਂ ਮੈਂ ਅੰਮ੍ਰਿਤਸਰ ਵਗ ਗਿਆ ਨਾ, ਮੈਨੂੰ ਕਿਸੇ ਨੇ ਕਹਿਣਾ ਨਹੀਂਗਾ ਕਿਸੇ ਨੇ ਕਹਿਣਾ ਨਹੀਂ ਤੂੰ ਮਲਵਈ ਹੈ,
ਉਧਰ ਚਾਹ 'ਚ ਦੁੱਧ ਵੀ ਪਾ ਦਿਓ।
ਹਾਂ, ਆਹ ਢਿੱਡ ਤੁਹਾਡਾ ਮਿੰਟ ਚ ਅੰਦਰ ਕਰ ਦੇਣਾ ਭਾਊਆਂ ਨੇ ਤੁਹਾਡਾ।
ਕਹਿਣਗੇ ਭਾਈ ਭਾਊ ਹੈ ਭਾਊ।
ਮੇਰੇ ਵੀਡੀਓ ਤੇ ਕਮੈਂਟ ਆਇਆ, ਕਹਿੰਦੇ ਭਾਈ ਦਾ ਵੀ ਢਿੱਡ ਕਢਾਓ, ਇਹਨਾਂ ਨੂੰ ਵੀ ਡਾਈਟਿੰਗ ਕਰਾਓ ਆਪਣੇ ਨਾਲ।
ਕਹਿਣਗੇ ਭਾਊ ਹੈ ਭਾਊ।
ਨਹੀਂ, ਭਾਜੀ ਦਾ ਨੀ ਢਿੱਡ ਘਟ ਸਕਦਾ। ਭਾਜੀ ਕਹਿੰਦੇ ਵੀ ਮੈਂ ਮੋਟਾ ਹੀ ਨਹੀਂ, ਜੇ ਬੰਦਾ ਮੰਨੇ ਤੇ ਬੰਦੇ ਦਾ ਢਿੱਡ ਘਟਾਵੇ ਨਾ ਕੋਈ।
ਹਾਂ।
ਕਿੱਥੇ ਹੈ, ਕਿੱਥੇ ਦੇਖ, ਕਿੱਥੇ ਢਿੱਡ, ਕਿੱਥੇ ਢਿੱਡ ਹੈ ਹੀ ਨਹੀਂ ਮੇਰਾ ਢਿੱਡ।
ਹਾਂ, ਆ ਵੇ ਕਿਹੜੇ ਕਿੱਥੇ ਢਿੱਡ, ਦੱਸੋ ਪਹਿਲਾਂ ਮੈਨੂੰ, ਦੱਸੋ ਕਿੱਥੇ ਢਿੱਡ? ਹਾਂ, ਦੱਸੋ। ਹਾਂ,
ਢਿੱਡ ਹੈ ਹੀ ਨਹੀਂ ਕਹਿੰਦੇ ਓਏ।
ਢਿੱਡ ਤਾਂ ਇਹਨੂੰ ਕਹਿੰਦੇ ਨੇ, ਆਹ ਇੱਕ ਕਿੱਡਾ ਮੋਟਾ ਢਿੱਡ ਹੋਇਆ।
ਹਾਂ।
ਇਹ ਢਿੱਡ ਕਿੱਥੇ? ਇਹ ਢਿੱਡ ਕੰਮ ਕਰਦਾ ਸਾਰਾ ਦਿਨ, ਇਹ
ਕੰਮ ਕਰਦਾ।
ਲੈ ਤਾਂ ਤਾਂ ਐਡਾ ਵੱਡਾ ਹੋਇਆ ਪਿਆ।
ਢਿੱਡ ਕੰਮ ਪਿੱਛੇ ਭੱਜਦਾ ਸਾਰਾ, ਇਹ ਤਾਂ ਹੀ ਵੱਡਾ, ਇਹ ਕੰਮ ਪਿੱਛੇ ਭੱਜਦਾ ਸਾਰਾ ਦਿਨ।
ਉਧਰ ਚਾਹ 'ਚ ਦੁੱਧ ਪਾ ਦੋ ਚਾਉਣਿਆ।
ਢਿੱਡ ਥੋੜਾ ਢਿੱਡੀ ਨਿੱਕੀ ਜਿਹੀ ਢਿੱਡੀ ਤੇ ਢਿੱਡ ਬਣ ਗਿਆ, ਪਤਾ ਨੀ ਲੱਗਾ।
ਜੀ।
ਕਦੋਂ ਦੇ ਘਰ ਦੇ ਕਹਿੰਦੇ ਨਿੱਕੀ ਜਿਹੀ ਢਿੱਡੀ ਅਜੇ ਤੱਕ ਭਰੀ ਨੀ, ਇਹ ਉਤਰਾ ਢਿੱਡੀ ਤੋਂ ਕਦੋਂ ਢਿੱਡ ਬਣ ਗਿਆ ਪਤਾ ਹੀ
ਹੂੰ।
ਹੁਣ ਹੁਣ ਉਤਰਾ ਭਰਦਾ ਹੀ ਨਹੀਂ ਹੈਗਾ, ਹੁਣ ਭਰਦਾ ਹੀ ਨਹੀਂ।
ਨੀ ਲੱਗਾ। ਹੁਣ ਇਹ ਭਰਨ ਤੇ ਨਹੀਂ ਆਉਂਦਾ, ਜਦੋਂ ਨਿੱਕੀ ਜਿਹੀ ਢਿੱਡੀ ਭਰ ਭਰ ਕੇ, ਭਰ ਭਰ ਕੇ, ਭਰ ਭਰ ਕੇ ਇੰਨਾ ਢਿੱਡ ਬਣ ਗਿਆ।
ਕਾਨੂੰ ਨਿੱਕੀ ਜਿਹੀ ਢਿੱਡੀ 'ਚ ਪਹਿਲਾਂ ਬਥੇਰਾ ਰੋਟੀਆਂ ਖਾਂਦੇ, ਉਦੋਂ ਤਾਂ ਭਰੀ ਨਹੀਂ ਇਹ। ਹੁਣ ਉਤਰੀ ਆ, ਇੱਕ ਇੱਕ ਖਾਓ।
ਉਦੋਂ ਵਧੀਆ ਸੀ, ਉਦੋਂ ਵਧੀਆ ਸੀ।
ਚਲੋ ਗੱਲਾਂ ਘੱਟ ਕਰੋ ਤੇ ਚਾਹ 'ਚ ਪਾਓ ਮਿੱਠਾ ਤੇ ਚਾਹ ਪੱਤੀ ਤੇ ਚਾਹ ਪੀਏ ਤੇ ਆਪਾਂ ਚੱਲੀਏ ਆਪਣੀ ਬੰਗੀ
ਅੱਛਾ।
ਐਡੀ ਗੱਲ ਨਹੀਂ ਹੈਗਾ
ਤੇ।
ਅੱਛਾ, ਤੇ ਨਹੀਂ ਤੇ ਤੁਸੀਂ ਕਾਹਦੇ ਵਾਸਤੇ ਖੜੇ ਇੱਥੇ?
ਪ੍ਰਧਾਨ, ਐਡੀ ਗੱਲ ਨਹੀਂ ਹੈਗੀ।
ਮੈਂ ਤਾਂ ਭਾਈ ਅਮਨ ਨੂੰ ਅਗਲਾ ਉਹ ਦੇਣ ਆਇਆ, ਕੀ ਕਹਿੰਦੇ, ਕੀ ਕਹਿੰਦੇ ਨੇ ਉਹਨੂੰ, ਹੌਸਲਾ ਨਹੀਂ।
ਹਾਂ, ਹੌਸਲਾ ਅਫਜ਼ਾਈ ਕਰਨ ਆਇਆ ਅਮਨ ਤੇਰੀ ਵੀ ਅਮਨ ਘਬਰਾਉਣਾ ਨਹੀਂ, ਚਾਹ ਬਣਾ।
ਅਭੀ ਚਾਹ ਧਾਰ ਹੌਸਲਾ ਲੈ। ਦੇਖੋ ਸਾਡੇ ਵਲੌਗ ਬਣਦੇ ਬਟੇ ਮੂੰਹ ਸਾਡੇ ਵਲੌਗ ਬਣਨਾ ਹੁੰਦਾ।
ਹਾਂ, ਏਦਾਂ ਹੀ ਮੰਨਦੇ ਹੁੰਦੇ, ਹੋਰ ਦੁਨੀਆ ਤੇਰਵੇਂ ਵਲੌਗ ਬਣਾਉਂਦੀ ਕੋਈ? ਇਹੀ ਵਲੌਗ ਹੁੰਦੇ ਨੇ।
ਖੰਡ ਕਿੱਥੇ ਰੱਖ? ਖੰਡ, ਖੰਡ ਕਿੱਥੇ? ਖੰਡ ਭਰਾਓ।
ਨਹੀਂ, ਏਡੀ ਚੈਨ ਪਾਉਣ ਨੂੰ ਕੀ ਹੋ ਗਿਆ ਗਾਂ, ਇਹ ਜਿਹੀ ਚੋਰੀ ਹੋ ਚਲੀ।
ਅਮਨ ਫੋਨ ਆਈ ਜਾਂਦਾ ਯਾਰ।
ਫੋਨ ਆ ਰਿਹਾ।
ਹੂੰ।
ਉਹ ਤਾਂ ਅੱਗੇ ਵੀ ਆਇਆ ਸੀ ਦੇ ਕਿਤੇ।
ਉਹ ਭਾਜੀ ਥੋੜੀ ਜਿਹੜੇ ਸਾਨੂੰ ਤੁਸੀਂ ਗੱਲ ਫਰੈਂਡਲੀ ਗੱਲ ਕਰਨ ਦੇ, ਉਹ ਅਗਲੀ ਬੈਂਕ EMPLOYE ਹੈ। ਹੋਰ ਲੈ ਹੋਰ ਤੁਸੀਂ ਤੇ ਸੀਰੀਅਸ ਲੈ ਕੇ ਮੈਂ ਭਾਜੀ ਮੇਰੀ ਘੜੀ ਲੈ ਗਏ ਸੀ।
ਉਹਨੂੰ ਵੀ ਪਤਾ ਹੈ।
ਹਾਂ, ਲੈ ਗਈ ਸੀ।
ਹੁਣ ਬਸ ਇਹ ਅਰਦਾਸ ਕਰੋ ਉਹਨਾਂ ਨੂੰ ਇਹ ਨਾ ਪਤਾ ਲੱਗੇ ਵੀ ਘੜੀ ਡਿੱਗ ਕੇ ਟੁੱਟੀ ਸੀ ਮੇਰੀ।
ਅੱਛਾ, ਗਲਾਸ ਪਾ ਦੇ ਉੱਪਰ, ਗਲਾਸ ਪਾਇਆ ਸੀ ਉਹਦੇ ਉੱਪਰ।
ਕਿਵੇਂ? ਨਹੀਂ ਨਹੀਂ, ਬਾਹਰੋਂ ਤੇ ਟੁੱਟੀ ਨਹੀਂ, ਉਹ ਸਿਰਫ ਡਿੱਗ ਕੇ ਉਹਦੀ ਸਕਰੀਨ ਬਲੈਂਕ ਹੋ ਗਈ ਸੀ।
ਅੱਛਾ ਅੱਛਾ।
ਤੇ ਮੈਂ ਉਹਨਾਂ ਨੂੰ ਕਹਾ ਕਿਹਾ, ਮੈਂ ਕਿਹਾ ਚੇਂਜ ਨਹੀਂ ਹੋ ਸਕਦੀ?
ਹਾਂ,
ਯੈਸ ਮੈਮ, ਡੈਫੀਨੇਟਲੀ ਹੋਏਗੀ। ਤੇ ਮੈਂ ਕਿਹਾ ਫਿਰ ਤੁਸੀਂ ਲੈ ਜਾਓ ਇਹਨੂੰ ਆ ਕੇ।
ਫੇਰ ਤਾਂ ਕਹਿੰਦਾ ਤੇਰੀ ਪਾਰਟੀ ਪੱਕੀ ਹੈ ਜੇ ਆ ਕੇ ਤੇਰੀ ਨਾ, ਫਿਰ ਉਹ ਮੈਂ ਰੱਖ ਲੈਣੀ ਹੈ, ਠੀਕ ਹੈ।
ਮੈਂ ਕਿਹਾ ਫਿਰ ਤੁਸੀਂ ਲੈ ਜਾਓ ਇਹਨੂੰ ਆ ਕੇ। ਜੇ ਉਹ ਚੇਂਜ ਕਰਕੇ ਭੇਜਣਗੇ ਜਾਂ ਤਾਂ ਉਹ ਠੀਕ ਕਰਨਗੇ ਜੇ ਹੋ ਗਈ।
ਉਹ ਲੇਡੀਜ਼ ਆ ਗਾਈਜ਼, ਨਾ ਕਿ ਉਹ ਆ ਉਹ ਜੈਂਟਸ ਆ ਉਹ।
ਕੀ ਹੈ?
ਹਾਂ, ਉਹ ਜੈਂਟਸ ਵਾਚ ਨਹੀਂ ਹੈਗੀ ਉਹ।
ਹਾਂ,
ਜੈਂਟਸ ਜੈਂਟਸ ਵੀ ਪਾ ਲੈਂਦੇ ਨੇ, ਉੱਪਰ ਕਿਹੜਾ ਲਿਖਿਆ ਹੈ ਜੈਂਟਸ ਲੇਡੀਜ਼ ਲਿਖਿਆ ਉਹਦੇ ਉੱਪਰ?
ਲੈ।
ਸਾਰਾ ਦਿਨ ਲੇਡੀਜ਼ ਆ ਰਿਹਾ ਕਿ ਲੇਡੀਜ਼ ਵਾਲੇ ਹਰਕਤਾਂ ਨਾ ਕਰਦਾ।
ਲੇਡੀਜ਼ਾਂ ਵਰਗੇ ਕੰਮ ਲੇਡੀਜ਼ਾਂ ਨਾਲ।
ਨਹੀਂ, ਫਿਰ ਉਹਦੇ ਕਿਹੜਾ ਲੇਡੀਜ਼ ਲਿਖਿਆ ਹੋਇਆ?
ਲੈ ਇੱਕ ਤੇ ਭਾਜੀ ਮੰਨਦੇ ਨਹੀਂ ਹੈਗੇ।
ਇਹ ਸਾਡੇ ਪੂਰੇ ਯਾਨੀ ਕਿ ਜਿਹੜੀ ਫੌਜੀ ਦੀ ਫੈਮਿਲੀ, ਉਹਦੇ ਰੂਲ ਰੈਗੂਲੇਸ਼ਨ ਨੇ ਨਾ ਜਿਹੜੇ ਵੀ ਗਲਤੀ ਕਰਕੇ ਮੰਨਦੇ ਨਹੀਂ, ਪਰ
ਨਹੀਂ, ਲੇਡੀਜ਼ ਲਿਖਿਆ ਉਹਦੇ ਉੱਪਰ।
ਹਾਂ,
ਅਸੀਂ ਮਾਝੇ ਤੇ ਮਝੈਲ ਹੁੰਦੇ, ਅਸੀਂ ਗਲਤੀ ਨਾ ਕੀਤੇ ਵੀ ਬੰਦੇ ਤੋਂ ਗਲਤੀ ਮਨਾ ਲੈਨੇ ਆ ਕਿ ਨਹੀਂ?
ਮਨਵਾ ਲੈਨੇ ਆ।
ਇਹਨਾਂ ਨੂੰ ਕਹਿੰਦੇ ਅਸੀਂ ਮਾਝੇ ਵਾਲੇ ਹੁੰਦੇ ਆ ਭਾਊ।
ਹੁਣ ਭਾਜੀ ਕਹਿੰਦੇ ਤੂੰ ਰਹਿਣ ਦੇ, ਭਾਜੀ ਨੂੰ ਐ ਵੀ ਜਾਨ 'ਚ ਹੀ ਫਾਇਦਾ ਇੱਥੋਂ। ਅਮਨਾ, ਮੇਰੀ ਚੱਪਲ ਦੇ ਲੈ, ਚੱਪਲ ਕਿੱਥੇ ਦੂਜੀ ਇਹਦੇ ਨਾਲ ਦੀ?
ਚੱਪਲ ਇੱਕ ਉਹ ਉਹਦੇ ਡਰਾਇੰਗ ਰੂਮ 'ਚ ਬੈੱਡ ਥੱਲੇ ਪਈ ਹੈ।
ਜਿੰਨੀਆਂ ਮਰਜ਼ੀ ਹੀ ਚੱਪਲਾਂ ਲੈ ਗਏ, ਸਾਡੀਆਂ ਚੱਪਲਾਂ ਗੁੰਮ ਹੀ ਰਹਿੰਦੀਆਂ ਨੇ।
ਸਾਡੇ ਘਰ ਉਹਨੇ ਬੰਦੇ ਜਿੰਨੀਆਂ ਚੱਪਲਾਂ ਨੇ।
ਆ ਚਾਹ 'ਚ ਖੰਡ ਪਾਤੀ ਅਮਨ?
ਨਹੀਂ ਪਾਉਣੀ।
ਸ਼ੁਕਰ ਸ਼ੁਕਰ ਨਹੀਂ ਭਾਈ, ਮੈਂ ਆਪਣੀ ਚਾਹ ਕੱਢਣੀ ਫਿੱਕੀ, ਖੜ ਜਾ।
ਨਹੀਂ, ਸ਼ੱਕਰ ਹੀ ਪਾਵਾਂਗੇ, ਨਹੀਂ ਪਾਉਣੀ ਸ਼ੱਕਰ।
ਨਹੀਂ ਨਹੀਂ, ਮੇਰੀ ਭੈਣ ਬਣ ਕੇ ਵੇਲਾ, ਮੈਂ ਇਦਾਂ ਹੀ ਪੁੰਨੀ ਬਿਨਾਂ ਦੁੱਧ ਤੋਂ।
ਆਹੋ ਨਾ ਦੁੱਧ ਨਹੀਂ ਮੈਂ ਉਹ ਮੈਂ ਕਹਿੰਦੀ ਨਾ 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 ਪੈ ਗਈ ਪੈ ਗਈ।
ਨਹੀਂ ਨਹੀਂ, ਖੜ ਜਾ, ਬਿਨਾਂ ਦੁੱਧ ਤੋਂ ਮਰ ਜਾਓਗੇ। ਆ ਹੁੰਦੇ ਇਦਾਂ ਦੇ ਆ, ਇਹ ਭੈਣ ਭਰਾ ਨਹੀਂ ਚਾਹੁੰਦੇ ਵੀ ਤੁਸੀਂ ਕਿਤੇ ਅੱਗੇ ਵੱਧ ਜਾਓ, ਕਿਤੇ ਕੋਈ ਕੰਮ ਕਰ ਲਓ।
ਨਾ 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 ਨਾ, ਪਤਲੇ ਹੋਣ ਦੇਣਾ ਹੀ ਨਹੀਂ।
ਮਾਂ ਦੀ ਧੀ ਨੇ ਪਾ ਕੇ ਸਾਹ ਲਿਆ ਖੰਡ।
ਸਾਡੇ ਹੁੰਦੇ ਆ ਪਤਲੇ ਹੋ, ਅਸੀਂ ਮਰ ਗਏ ਆ।
ਹਾਂ, ਹੋ ਗਈ ਪਤਲੀ ਤਾਂ ਮੈਂ ਹੋ ਗਈ।
ਜਵਾਕਾਂ ਨੂੰ ਬਣਾ ਕੇ ਛੇਤੀ ਕਰ।
ਖੜ ਜਾ ਖੜ ਜਾ ਇੱਕ ਮਿੰਟ, ਕੋਈ ਨਹੀਂ, ਮੈਂ ਤੇਰੇ ਮਨਸੂਬੇ ਕਾਮਯਾਬ ਨਹੀਂ ਹੋਣ ਦਿੱਤੇ।
ਨਾ ਮੇਰਾ ਕੀ ਜਾਣਾ ਹੈ।
ਮੈਂ ਕੱਢ ਲਈ, ਕੱਢ ਲਿਆ, ਮੈਂ ਕੋਲ ਗਈ।
ਹੁਣ ਮੈਂ ਘੁਲ ਗਈ ਉਹ। ਦੇਖੋ ਇਹ ਏਦਾਂ ਏਦਾਂ ਪਾ ਕੇ ਜਾਣਾ ਵਾ ਇਹ।
ਕਿੱਦਾਂ? ਆਹੋ, ਚੋਰ ਨੂੰ ਆਸਾਨੀ ਰਵੇ, ਸਾਈਡ ਤੋਂ ਲਾ ਕੇ ਲੈ ਜੇ ਆਰਾਮ ਨਾਲ।
ਆਹ ਕੰਮ ਠੀਕ ਵਾ ਤੇ ਸਾਰਾ ਦਿਨ ਤੇ ਮੇਰਾ ਫੋਨ ਗੁੰਮ ਰਹਿੰਦਾ ਵਾ।
ਵੇ ਆਹ ਕੰਮ ਠੀਕ ਹੈ ਡਿੱਗੇ ਨਾ, ਹੋਰ ਕੀ, ਸਹੀ ਗੱਲ ਹੈ।
ਹਨਾ? ਹੋਰ
ਅੱਜ ਤੂੰ ਮੈਂ ਇਦਾਂ ਹੀ ਜਾ, ਜਿਹੜੀ ਤੂੰ ਏਡੀ ਸੋਹਣੀ ਡਰੈਸ ਪਾਈ ਹੈ।
ਡਰੈਸ ਕਿਤੇ ਪੈ ਮਰਜ਼ੀ
ਐਵੇਂ ਤਾਂ ਸਾਡੀ ਵੀਡੀਓ ਤੇ ਕਰਦੇ ਨੇ ਸੂਟ ਮਹਿੰਗੇ, ਸੂਟ ਮਹਿੰਗੇ, ਤੇ ਕੀ ਕਹਿੰਦੇ ਹੁੰਦੇ ਨੇ, ਮਹਿੰਗਾ ਰਵੇ ਇੱਕ ਵਾਰ, ਸਸਤਾ ਰਵੇ ਬਾਰ-ਬਾਰ। ਆਹ ਵੇਖ ਲਓ, ਆਹ ਸਸਤਾ ਵੇਖ ਕੇ ਲਿਆਂਦਾ ਹੋਇਆ, ਜਿਹੜੀ ਡਰੈਸ ਅਮਨ ਨੇ ਪਾਈ ਹੈ ਨਾ ਇਹ।
ਬਾਰ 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 ਬਾਰ। ਸਸਤਾ ਵੇਖ ਕੇ ਲਿਆਂਦਾ ਨਾ। ਇਹਦਾ ਦਿਨੋਂ ਦਿਨ ਛੋਟਾ ਹੀ ਹੋਈ ਜਾਂਦਾ। ਲੋਕੀ ਦਿਨੋਂ ਦਿਨ ਵੱਡੇ ਜਵਾਨ ਹੁੰਦੇ ਨੇ, ਦਿਨੋਂ ਦਿਨ ਨਿੱਕਾ ਹੀ ਹੋਈ ਜਾਂਦਾ।
ਇਹ ਤੂੰ ਮੋਟੀ ਹੁੰਦੀ ਜਾ ਰਹੀ ਹੈ, ਉਹਦਾ ਨਹੀਂ ਕੀ।
ਨਹੀਂ ਨਹੀਂ, ਮੈਂ ਨਹੀਂ ਮੋਟੀ ਹੈਗੀ, ਇਹ ਗੱਲ ਗਲਤ ਹੈ।
ਹਾਂ, ਉਹਦਾ ਨਾ ਤੂੰ ਮੰਨ ਨਾ ਭਾਜੀ ਮੰਗਣਾ ਹੁਣ।
ਇਹ ਗੱਲ ਗਲਤ ਹੈ, ਮੈਂ ਤਾਂ ਮੋਟੀ ਜੰਮੀ ਨਹੀਂ ਹੈਗੀ ਤੇ।
ਆਹੋ ਭਾਈਆ।
ਮੈਂ ਤਣੀ ਖਰਾਬ ਕਰ ਦਿੰਨੀ ਐ।
ਕੀ ਕੰਨ ਤੇਰਾ ਢਿੱਡ ਮੋਟਾ, ਖਿੱਚ ਪੈ ਗਈ ਤੈਨੂੰ।
ਤਣੀ ਖਿੱਚ ਕਿੱਥੇ ਪੈ ਗਈ, ਸੈੱਟ ਕਰਾਉਣੀ ਪੈਣੀ ਹੁਣ ਟੇਲਰ ਤੋਂ ਜਾ ਕੇ।
ਆਹੋ ਅਮਨ, ਮੇਰੀ ਯੂਨੀਫਾਰਮ ਨਹੀਂ ਨਾ ਬਣਾਈ ਉਹਨੇ?
ਬਣਾਤੀ ਵਾ, ਤਰਪਾਈ ਕਰਨ ਨੂੰ ਭੇਜੀ ਸੀ ਕੱਲ ਉਹਨੇ।
ਅੱਛਾ ਅੱਛਾ, ਚਲ ਫਿਰ ਤਾਂ ਠੀਕ ਹੈ।
ਅੱਜ ਲਿਆਉਣੀ ਆ ਫੜ ਕੇ।
ਬਸ ਅੱਜ ਲੈ ਆਈ ਉਹਦੇ ਕੋਲ, ਚੰਗਾ, ਮੈਂ ਮੰਡੇ ਨੂੰ ਪਾ ਕੇ ਜਾਣੀ।
ਹਾਂ ਤੇਰੀ ਉਹੀ ਓ।
ਕੀ ਹੋ ਗਿਆ? ਕੱਢਤਾ? ਬਸ ਠੀਕ ਹੈ। ਬੰਦਰ ਕਿਆ ਜਾਣੇ ਅਦਰਕ ਕਾ ਸਵਾਦ।
ਚੇਨ ਟੁੱਟ ਗਈ ਵਾ, ਚੇਨ ਟੁੱਟ ਗਈ।
ਇੱਧਰ ਬੱਚਿਆਂ ਦਾ ਦੁੱਧ ਦੇਖਿਆ, ਠੰਡਾ ਨਹੀਂ ਹੈਗਾ, ਤੇ ਹੁਣ ਉਹਨਾਂ ਨੂੰ ਐਪਲ ਦੇਣਾ ਪੈ ਰਿਹਾ ਕਿ ਉਨੀ ਦੇਰ ਤੱਕ ਦੁੱਧ ਠੰਡਾ ਹੋ ਜਾਊਗਾ। ਪਰ ਠੰਡਾ ਨਹੀਂ ਹੈਗਾ, ਉਨੀ ਦੇਰ ਤੱਕ ਐਪਲ ਖਾ, ਫਿਰ ਦੁੱਧ ਠੰਡਾ ਹੋ ਜਾਊਗਾ। ਚੰਗਾ ਮੇਰੇ ਪੁੱਤ। ਮੰਮਾ ਹੁਣੀ ਨੇ ਇਹ ਨਹੀਂ ਹੈਗਾ ਵੀ ਆਉਂਦਿਆਂ ਦੁੱਧ ਰੱਖ ਦਈਏ ਹਨਾ, ਚਲ ਬੰਦਾ ਫ੍ਰਿਜ 'ਚ ਰੱਖ ਦੇ, ਦੁੱਧ ਠੰਡਾ ਹੋ ਜਾਵੇ। ਪਤਾ ਨਹੀਂ ਕੀ ਕਰਦੇ ਰਹਿੰਦੇ ਨੇ। ਉਧਰ ਫਤਿਹ ਸਿੰਘ ਵੇਟ ਕਰਦਾ ਪਿਆ ਹੈ ਆਪਣੇ ਉਹਦੀ ਮੈਂਗੋ ਸ਼ੇਕ ਦੀ, ਤੇ ਇਹ ਨਹੀਂ ਪਤਾ ਵੀ ਮੈਂਗੋ ਸ਼ੇਕ ਅਜੇ ਆਪਣਾ ਸਿਸਟਮ ਡਿਲੇ ਹੋ ਗਿਆ ਕੰਮ। ਫਤਿਹ, ਆਓ, ਉਨੀ ਦੇਰ ਤੱਕ ਪੁੱਤ ਐਪਲ ਖਾਓ ਤੇ ਮੈਂਗੋ ਸ਼ੇਕ ਬਣਾਉਣੀ ਹੈ ਮੈਂ, ਉਹਨਾਂ ਦੁੱਧ ਨਹੀਂ ਹੈਗਾ ਠੰਡਾ। ਠੀਕ ਹੈ ਪੁੱਤੂ। ਤੇ ਉੱਧਰ ਜਿਹੜੀ ਆਪਾਂ ਨੇ ਚਾਹ ਕੱਢੀ ਆਪਣੀ, ਵਿੱਚ ਥੋੜਾ ਜਿਹਾ ਦੁੱਧ ਮਿਕਸ ਕਰਨਾ, ਗਰੀਬਾਂ ਵਾਲੀ ਪਤਲੀ ਜੀ ਬਸ ਚਾਹ ਬਣਾ ਕੇ ਤੇ ਆਪਾਂ ਨੇ ਪੀਣੀ ਹੈ। ਆ ਦੇਖੋ, ਉਹ ਕੱਲ ਤੁਹਾਡੇ ਵਾਸਤੇ ਉਹ ਦੇਖੀ ਨਹੀਂ ਸੀਗੀ ਆਪਾਂ ਵਿਆਹ ਵਾਸਤੇ ਕੁੜੀ ਨਹੀਂ ਦੇਖੀ ਸੀ, ਪਾਪਾ ਵੀ ਵਧਾਈ ਦੇ ਰਹੇ ਸੀਗੇ। ਮੈਂ ਕਿਹਾ ਆਪਣੀ ਨੂੰਹ ਦੇਖ ਲਓ।
ਹੈ ਫਤਿਹ? ਹੈ?
ਮੈਂ ਚੱਲਾਂ।
ਅੱਛਾ ਚੱਲ ਫਿਰ ਮੇਰੀ ਗੱਲ ਸੁਣੋ, ਇੱਧਰ ਆਓ, ਇੱਧਰ ਆ ਕੇ ਸੋਹਣਾ ਜਿਹਾ ਕੋਲ ਵਲੌਗ ਐਂਡ ਕਰ ਦੋ, ਫਿਰ ਚਲੇ ਜਾਇਓ।
ਜਿਹੜੇ ਲੋਕ ਤੇ ਨਵੇਂ ਆਏ, ਚੈਨਲ ਸਬਸਕ੍ਰਾਈਬ ਕਰੋ, ਸ਼ੇਅਰ।
ਉਹਨਾਂ ਨੂੰ ਕਹੋ ਸਾਡੇ 10K complete ਕਰ ਦਿਓ।
ਸਾਡੇ 10 ਨਹੀਂ, ਸਾਡੇ 100K ਪੂਰੇ ਕਰ ਦੋ।
ਓ ਵਾਹ, ਠੀਕ ਹੈ।
ਨਹੀਂ, ਸਾਡੇ ਪੂਰੇ 200।
ਇੰਨਾ ਲਾਲਚ ਨਹੀਂ ਕਰਦੇ ਹੁੰਦੇ ਪੁੱਤ।
1000।
1000, ਠੀਕ ਹੈ। ਹੋਰ?
ਔਰ ਜਿਹੜੇ ਵਲੌਗ ਚ ਨਵੇਂ ਆਏ, ਚੈਨਲ ਸਬਸਕ੍ਰਾਈਬ ਕਰਿਆ ਕਰੋ, ਸ਼ੇਅਰ ਕਰਿਓ ਤੇ ਕਮੈਂਟ ਬਾਕਸ ਵੀ ਕਰਿਓ। ਅੱਜ ਦਾ ਵਲੌਗ ਅਸੀਂ ਇੱਥੇ ਐਂਡ ਕਰਦੇ ਹਾਂ। ਤਦ ਤੱਕ ਲਈ ਸਾਡੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੇ ਪੁੱਤ ਸਾਈਕਲ ਬਾਹਰ ਚਲਾ ਮੇਰੀ ਖਾਨ, ਨਾਲੇ ਆਪਣੀ ਸਲੀਪਰ ਪਾ ਕੇ ਯੂਨੀਫਾਰਮ ਲਵਾ ਲਓ ਪਹਿਲਾਂ, ਆ ਜਾਓ।